ਮੈਡਮ ਜੀ, ਕੀ ਤੱਕ ਜਿਹੜੀ ਅੱਜ ਪ੍ਰੈਸ ਕਾਨਫਰੰਸ ਰੱਖੀ ਗਈ ਹੈ?
ਹਾਂਜੀ, ਅ, ਮਾਨਯੋਗ ਡੀਜੀ ਪੰਜਾਬ ਅ, ਤੇ ਡੀਆਈਜੀ ਲੁਧਿਆਣਾ ਰੇਂਜ ਦੇ ਦਿਸ਼ਾ ਨਿਰਦੇਸ਼ਾਂ ਹੇਠ ਅਬ- ਅਪਰਾਧ ਤੇ ਅਪਰਾਧ ਨੂੰ ਰੋਕਣ ਦੀ ਕਾਰਵਾਈ ਅ, ਖੰਨਾ ਜ਼ਿਲ੍ਹੇ ਵਿੱਚ ਚੱਲਦੀ ਰਹਿੰਦੀ ਹੈ। ਆਹੀ ਮੁਹਿੰਮ ਦੇ ਅੰਡਰ ਇੱਕ ਖੰਨਾ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ ਡੇਢ ਅ, ਪੰਜ ਸੌ ਗ੍ਰਾਮ ਆਈਸ, ਅ, ਜੋ ਮੈਥ ਐਮਫੈਟਾਮੀਨ ਹੁੰਦਾ ਹੈ ਡਰੱਗ, ਤੇ ਉਹਦੇ ਨਾਲ ਇੱਕ ਸੌ ਪੈਂਹਠ ਗ੍ਰਾਮ ਟੋਟਲ ਹੈਰੋਇਨ ਬਰਾਮਦ ਹੋਈ ਹੈ। ਆ ਜੋ ਇਹਦੀ ਰਿਕਵਰੀ ਦੀ ਪੂਰੀ ਸ਼ੁਰੂਆਤ ਹੋਈ ਸੀਗੀ, ਇੱਕ ਅ, ਦੋਰਾਹਾ ਪੁਲਿਸ ਵੱਲੋਂ ਨਾਕਾ ਲਾਇਆ ਗਿਆ ਸੀਗਾ, ਅ, ਜਿਹਦੇ ਅ, ਅ, ਜਿਸ ਨਾਕੇ ਦੇ ਉੱਪਰ ਅਭਿਸ਼ੇਕ ਉਰਫ ਅਭੀ ਤੇ ਉਹਦੇ ਨਾਲ ਇੱਕ ਨਵਦੀਪ ਸਿੰਘ ਉਰਫ ਨਵੀ, ਅ, ਇਹਨਾਂ ਨੂੰ ਅ, ਜਦੋਂ ਰੋਕ ਕੇ ਇਹਨਾਂ ਦੀ ਤਲਾਸ਼ੀ ਵਗੈਰਾ ਲਿੱਤੀ ਗਈ, ਇਹਨਾਂ ਦੇ ਕੋਲੋਂ ਪੰਦਰਾਂ ਗ੍ਰਾਮ ਹੈਰੋਇਨ ਰਿਕਵਰ ਹੋਈ। ਅ, ਜਦੋਂ ਪੁਲਿਸ ਨੇ ਇਹਨਾਂ ਦੀ ਪੁੱਛਗਿੱਛ ਕੀਤੀ ਤੇ ਪਤਾ ਲੱਗਿਆ ਕਿ ਇਹਨਾਂ ਨੂੰ ਇੱਕ ਧਰਮਵੀਰ ਅ, ਉਰਫ ਬੰਟੀ ਗੁੱਜਰ ਨਾਂ ਦਾ ਪਰਸਨ, ਉਹ ਇਹਨਾਂ ਨੂੰ ਡਰੱਗ ਸਪਲਾਈ ਕਰਦਾ ਹੈਗਾ, ਤੇ ਅ, ਇਹਦੇ ਨਾਲ ਨਾਲ ਦੋ ਹੋਰ ਪਰਸਨ, ਇੱਕ ਅ, ਹੈਗਾ ਹਰਮਨ ਤੇ ਇੱਕ ਹੈਗਾ ਅ, ਅ, ਫਿਰੋਜ਼ਪੁਰ ਦਾ ਅ, ਫਿਰੋਜ਼ਪੁਰ ਦਾ ਮੋਹਿਤ, ਨਾ, ਮੋਹਿਤ, ਹਾਂ, ਮੋਹਿਤ ਵਾਸੀ ਫਿ- ਫਿਰੋਜ਼ਪੁਰ, ਤੇ ਆ ਹੋਰ ਅ, ਦੋ ਹੋਰ ਪਰਸਨ ਜਿਨ੍ਹਾਂ ਨੂੰ ਨੋਮੀਨੇਟ ਕੀਤਾ ਗਿਆ ਸੀਗਾ ਤੇ ਇਹਨਾਂ ਦੀ ਭਾਲ ਪੁਲਿਸ ਵੱਲੋਂ ਕੀਤੀ ਜਾ ਰਹੀ ਸੀਗੀ। ਤੇ ਅ, ਫਿਰ ਧਰਮਵੀਰ ਔਰ ਹਰਮਨ ਇਹਨਾਂ ਨੂੰ ਅ, ਫਿਰ ਅ, ਪੰਜ ਸੌ ਗ੍ਰਾਮ ਆਈਸ ਅ, ਇੱਕ ਔਰ ਡੇਢ ਸੌ ਗ੍ਰਾਮ ਹੈਰੋਇਨ ਦੇ ਨਾਲ ਫੜਿਆ ਗਿਆ, ਤੇ ਇਹਦੇ ਨਾਲ ਨਾਲ ਜੋ ਕ੍ਰਾਈਮ ਦੌਰਾਨ ਵਰਤੀ ਗਈ ਇੱਕ ਵਰਨਾ ਗੱਡੀ ਸੀਗੀ ਉਹ, ਤੇ ਇਹਦੇ ਨਾਲ ਇੱਕ ਅ, ਮੋਟਰਸਾਈਕਲ ਵੀ ਇਹਨਾਂ ਦੇ ਕੋਲੋਂ ਬਰਾਮਦ ਕੀਤੀ ਗਈ ਹੈ।
ਮੈਡਮ ਕੋਈ
ਜਿਸ ਤਰ੍ਹਾਂ ਮੈਮ ਇਹਦੇ ਫਿਰੋਜ਼ਪੁਰ ਲਿੰਕ ਜੁੜੇ ਨੇ ਜੀ, ਬਾਰਡਰ ਏਰੀਆ ਵੀ ਹੋ ਸਕਦਾ, ਕੋਈ ਬਾਰਡਰ ਪਾਰ ਲਿੰਕ ਵੀ ਸਾਹਮਣੇ ਆ ਸਕਦੇ ਨੇ?
ਜੀ, ਹੋ ਸਕਦਾ ਹੈਗਾ, ਕਿਉਂਕਿ ਫਿਰੋਜ਼ਪੁਰ ਵਾਲਾ ਜੋ ਮੋਹਿਤ ਹੈ ਉਹ ਹਜੇ ਅ, ਅ, ਹਿਰਾਸਤ ਨਹੀਂ ਆਏਗਾ, ਉਹਦੀ ਭਾਲ ਜਾਰੀ ਹੈ। ਇਹਦੇ ਨਾਲ ਨਾਲ ਜੋ ਧਰਮਵੀਰ ਉਰਫ ਬੰਟੀ ਗੁੱਜਰ ਹੈ, ਇਹਦੇ ਉੱਪਰ ਪੁਰਾਣੇ ਹੋਰ ਅ, ਚਾਰ ਹੋਰ ਮੁਕੱਦਮੇ ਸੀਗੇ, ਇਹਨੂੰ ਮਿਲਾ ਕੇ ਪੰਜ ਮੁਕੱਦਮੇ ਹੈ। ਤੇ ਅ, ਜੋ ਸਾਡੀ ਹੁਣ ਤੱਕ ਹੀ ਪੁੱਛਗਿੱਛ ਤੋਂ ਪਤਾ ਲੱਗਿਆ ਹੈਗਾ ਕਿ ਆ ਏਰੀਆ ਦੇ ਵਿੱਚ ਸਪੈਸ਼ਲੀ ਦੋਰਾਹਾ ਔਰ ਦੋਰਾਹਾ ਦੇ ਆਲੇ ਦੁਆਲੇ ਔਰ ਇੰਕਲੂਡਿੰਗ ਕੁਝ ਪਾਰਟ ਆਫ ਲੁਧਿਆਣਾ, ਉੱਥੇ ਤੱਕ ਡਰੱਗ ਦਾ ਮੇਜਰ ਸਪਲਾਇਰ ਹੈਗਾ। ਤੇ ਹੁਣ ਇਹਦਾ ਜੋ ਫੋਨ ਹੈਗਾ ਉਹਦੀ ਟੈਕਨੀਕਲ ਪੂਰੀ ਕੀ ਪੂਰੀ ਜਾਂਚ ਕਰਕੇ, ਫੋਰੈਂਸਿਕ ਐਨਾਲਿਸਿਸ ਕਰਕੇ, ਉਹ ਉਹ ਫੋਨ ਤੋਂ ਵੀ ਸਾਨੂੰ ਲੱਗਦਾ ਹੈਗਾ ਕਿ ਹੋਰ ਵੀ ਅੱਗੇ ਅ, ਖੁਲਾਸੇ ਵੀ ਹੋ ਸਕਦੇ ਤੇ ਅ, ਜਿਹਨੂੰ ਜਿਹਨੂੰ ਸਪਲਾਈ ਕਰਦਾ ਹੈਗਾ ਔਰ ਜੋ ਇਹਦੇ ਛੋਟੇ ਪੈਡਲਰ ਹੈ ਜੋ ਇਹਦੇ ਥੱਲੇ ਕੰਮ ਕਰਦੇ, ਉਹਨਾਂ ਦਾ ਵੀ ਪਤਾ ਲੱਗ ਸਕਦਾ ਹੈ ਤੇ ਅੱਗੇ ਉਹਨਾਂ ਦੇ ਉੱਪਰ ਵੀ ਕਾਰਵਾਈ ਕੀਤੀ ਜਾਏਗੀ।
ਮੈਡਮ, ਦੋਰਾਹਾ ਏਰੀਆ ਦੇ ਵਿੱਚ ਲਿੰਕ ਪਤਾ ਲੱਗੇ ਨੇ, ਕਿਹਨਾਂ ਕਿਹਨਾਂ ਲਿੰਕ ਸੀ ਇਹਨਾਂ ਬੰਦਿਆਂ ਦੇ?
ਆ ਏਰੀਆ ਦੇ ਵਿੱਚ ਉਹੀ ਮੈਂ ਕਹਿ ਰਹੀ ਹੂੰ ਕਿ ਇਹਦੇ ਫੋਨ ਚੋਂ ਸਾਨੂੰ ਪਤਾ ਲੱਗ ਸਕਦਾ ਹੈਗਾ। ਅ, ਜੋ ਇਹਦੇ ਫੋਨ 'ਚ ਜੋ ਅ, ਸਰਸਰੀ ਜੋ ਅਸੀਂ ਚੈੱਕ ਕੀਤਾ ਸੀਗਾ ਕਿ ਏਰੀਆ 'ਚ ਕਾਫੀ ਜ਼ਿਆਦਾ ਲੋਕਾਂ ਨੂੰ ਸਪਲਾਈ ਕਰਦਾ ਹੈਗਾ ਤੇ ਪੈਡਲਰਸ ਵਗੈਰਾ ਦੀ ਜਾਣਕਾਰੀ ਹੋਏਗਾ, ਫੋਰੈਂਸਿਕ ਐਨਾਲਿਸਿਸ ਦੀ ਰਿਪੋਰਟ ਆ ਜਾਏਗੀ, ਉਹਦੇ ਥਰੂ ਸਾਨੂੰ ਕਾਫੀ ਕੁਝ ਪਤਾ ਲੱਗ ਜਾਏਗਾ। ਫਿਰ ਅੱਗੇ ਅੱਗੇ ਵੀ ਜੋ ਕੜੀ ਅ, ਨਾਲ ਕੜੀ ਜੁੜਦੇ ਹੋਏ ਜੋ ਵੀ ਅੱਗੇ ਔਰ ਇਨਵੈਸਟੀਗੇਸ਼ਨ ਜੋ ਜੋ ਚੀਜ਼ ਆਂਦੀ ਰਹੇਗੀ, ਉਹਦੇ ਉੱਪਰ ਐਕਸ਼ਨ ਅਸੀਂ ਕਰਦੇ
ਮੈਮ, ਸਾਰਿਆਂ ਦੀ ਕਿੰਨੀ ਕੁ ਏਜ ਇਹਨਾਂ ਦੇ ਜਿਹੜੇ ਪਰਸਨ?
ਆ ਇਹਨਾਂ ਦੀ ਅ, ਅ, ਪੱਚੀ ਤੋਂ ਲੈ ਕੇ ਪੈਂਤੀ ਅ, ਅ, ਤੱਕ ਦੀ ਉਮਰ ਦੇ ਹੀ ਸਾਰੇ ਕੇ ਸਾਰੇ ਨੌਜਵਾਨ ਅ, ਹੀ ਮੁੰਡੇ ਨੇ ਤੇ ਅ, ਜੋ ਤਿੰਨ ਪਰਸਨ ਹੈ, ਅਭਿਸ਼ੇਕ, ਨਵਦੀਪ ਤੇ ਅ, ਹਰਮਨ, ਇਹਨਾਂ ਦੇ ਉੱਪਰ ਪ- ਪਹਿਲਾਂ ਦਾ ਕੋਈ ਮੁਕੱਦਮਾ ਨਹੀਂ ਹੈ, ਬਟ ਉਹ ਵੀ ਅਸੀਂ ਭਾਲ ਕਰ ਰਹੇ ਕਿ ਹੋ ਸਕਦਾ ਹੈ ਕਿੱਥੇ ਇਹਨਾਂ ਨੇ ਡਰੱਗ ਡਰੁੱਗ ਸਪਲਾਈ ਕੀਤਾ ਹੋਏ ਤੇ ਅ, ਹਜੇ ਤੱਕ ਇਹ ਫੜੇ ਨਹੀਂ ਗਏ ਹੋਣ, ਨੋਮੀਨੇਟ ਨਹੀਂ ਕੀਤੇ ਗਏ ਹੋ ਜਾਂ ਫਿਰ ਅਨਨੋਨ ਕੋਈ ਐਫ ਆਈ ਆਰ ਨਹੀਂ ਹੋ ਜਿਹਦੇ ਵਿੱਚ ਇਹਨਾਂ ਦੀ ਸ਼ਮੂਲੀਅਤ ਹੋਏ, ਤੇ ਉਹ ਵੀ ਅਸੀਂ ਵੈਰੀਫਾਈ ਕਰਕੇ ਫਿਰ ਕੰਸਰਨ ਪੁਲਿਸ ਸਟੇਸ਼ਨ ਨੂੰ ਵੀ ਅੱਗੇ ਫਿਰ ਇਤਲਾ ਦੇ ਦੇਂਗੇ।
ਤੇ ਬੰਟੀ ਨਾਲ ਕੰਟੈਕਟ ਇਹਨਾਂ ਦਾ ਕਿੱਦਾਂ ਹੋਇਆ ਜੀ ਦੋਰਾਹਾ ਵਾਲਿਆਂ ਦਾ ਜੀ?
ਅ, ਬੰਟੀ ਕਿਉਂਕਿ ਉਹੀ ਅ, ਕਿ ਸਪਲਾਈ ਕਰਦਾ ਹੈਗਾ, ਇਹਨਾਂ ਨੇ ਪੁੱਛਗਿੱਛ ਦੇ ਵਿੱਚ ਹੀ ਦੱਸਿਆ ਸੀਗਾ, ਜੋ ਇਨੀਸ਼ੀਅਲੀ ਅਭਿਸ਼ੇਕ ਔਰ ਨਵਦੀਪ ਫੜੇ ਗਏ ਸੀਗੇ, ਉਹਨਾਂ ਨੇ ਹੀ ਦੱਸਿਆ ਸੀਗਾ ਕਿ ਅਸੀਂ ਬੰਟੀ ਗੁੱਜਰ ਤੋਂ ਲੈ ਕੇ ਆਂਦੇ ਤੇ ਉਹ ਪਰਸਨ ਨੂੰ ਫਿਰ ਅਸੀਂ ਅ, ਅ, ਕਿਉਂਕਿ ਅੱਜ ਜੋ ਐਫ ਆਈ ਆਰ ਹੈਗੀ ਉਹ ਤੇਰਾਂ ਅ, ਸਤੰਬਰ ਦੀ ਹੈ ਤੇ ਅ, ਹੁਣ ਇਹਨੂੰ ਅ, ਅ, ਪਰਸੋਂ ਅ, ਫੜਿਆ ਗਿਆ ਹੈਗਾ।
ਤੇ ਮੋਹਿਤ ਜਿਹੜਾ ਫਰਾਰ ਹੈ ਜੀ, ਉਹਦਾ ਕੋਈ ਲੱਗਿਆ, ਕੋਈ ਸੁਰਾਗ ਲੱਗਿਆ ਹੁਣ ਤੱਕ ਜੀ?
ਹਜੇ ਤੱਕ ਨਹੀਂ, ਅ, ਫਿਰ ਵੀ ਅਸੀਂ ਉਹਦੀ ਭਾਲ ਕਰ ਰਹੇ ਤੇ ਟੈਕਨੀਕਲੀ ਮੈਨੂੰ ਲੱਗਦਾ ਹੈਗਾ ਕਿ ਉਹਦੀ ਅ, ਸਾਨੂੰ ਫਿਰ ਅੱਗੇ ਪਤਾ ਲੱਗ ਸਕਦਾ ਕਿ ਤੇ ਅਸੀਂ ਉਹਨੂੰ ਵੀ ਫਿਰ ਜਲਦੀ ਕਰ ਲਵਾਂਗੇ।
ਬੰਟੀ ਜਿਹੜਾ ਅਹ, ਹੁਣ ਸਟੇ- ਪੰਜ ਪਰਚੇ ਦਰਜ ਨੇ ਤੇ ਜੀ, ਹੁਣ ਜ਼ਮਾਨਤ ਤੇ ਸੀਗਾ ਜਾਂ ਕੋਈ ਪਰੋਲ ਤੇ ਜਾਂ ਫਿਰ ਪੀਓ ਸੀਗਾ ਜੀ ਕੋਈ?
ਨਹੀਂ, I think ਜ਼ਮਾਨਤ ਤੇ ਹੀ ਬਾਹਰ ਹੋਣਾ ਹੈਗਾ, ਅ, ਸਜ਼ਾ ਤਾਂ ਕੋਈ ਵੀ ਨਹੀਂ ਹੋਈ ਹੈ। ਅ, ਸਾਰੇ ਕੇ ਸਾਰੇ ਦੋ ਹਜ਼ਾਰ ਬਾਈ ਤੇ ਇੱਕੀ ਤੋਂ ਬਾਅਦ ਦੇ ਹੀ ਮੁਕੱਦਮੇ ਹੈ ਤੇ ਕਨਵਿਕਸ਼ਨ ਕਿਹਦੇ ਵਿੱਚ ਵੀ ਨਹੀਂ, ਸਾਰੇ ਕੇ ਸਾਰੇ ਅੰਡਰ ਟ੍ਰਾਇਲ ਮੁਕੱਦਮੇ।
ਜਿਸ ਤਰ੍ਹਾਂ ਪੁਲਿਸ ਦੀ ਵਰਕਿੰਗ ਤੇ ਕੀ ਕਹੋਗੇ, ਪੰਦਰਾਂ ਗ੍ਰਾਮ ਹੈਰੋਇਨ ਦੀ ਰਿਕਵਰੀ ਤੋਂ ਬਾਅਦ ਐਡੀ ਰਿਕਵਰੀ?
ਨਹੀਂ, ਬਹੁਤ ਵਧੀਆ ਪੁਲਿਸ ਦੀ ਅ, ਤਾਂ ਅ, ਮੈਂ ਇਨੀਸ਼ੀਅਲੀ ਕਿਹਾ ਕਿ ਪੁਲਿਸ ਦੀ ਵੱਡੀ ਕਾਮਯਾਬੀ ਹੈਗੀ ਤੇ ਅ, ਇੱਕ ਸੌ ਪੈਂਹਠ ਗ੍ਰਾਮ ਹੈਰੋਇਨ ਤੇ ਨਾਲ ਨਾਲ ਜੋ ਮੈਥ ਐਮਫੈਟਾਮੀਨ ਹੈ, ਉਹ ਕੈਮੀਕਲ ਡਰੱਗ ਹੈਗਾ ਤੇ ਉਹਦੀ ਸਪਲਾਈ ਚੇਨ ਨੂੰ ਪਤਾ ਲਗਾਉਣਾ ਅ, ਕਾਫੀ ਇੰਪੋਰਟੈਂਟ ਹੈਗਾ ਤੇ ਆ ਪੁਲਿਸ ਦੀ ਜੋ ਰਿਕਵਰੀ ਹੈ ਬਹੁਤ ਵਧੀਆ ਤਰੀਕੇ ਨਾਲ, ਐਸਐਚਓ ਦੋਰਾਹਾ ਨੇ ਇਹਦੇ ਉੱਪਰ ਬਹੁਤ ਵਧੀਆ ਕੰਮ ਕੀਤਾ ਹੈ ਤੇ ਅ, ਇਹਦੇ ਨਾਲ ਨਾਲ ਫਿਰ ਜੋ ਪੂਰਾ ਸਪਲਾਈ ਚੇਨ ਹੈ ਉਹਨੂੰ ਵੀ ਅਨਅਰਥ ਕਰਨਾ, ਉਹ ਵੀ ਇੰਪੋਰਟੈਂਟ ਚੀਜ਼ ਹੈ। ਉਹ ਫੋਨ ਰਾਹੀਂ ਜੋ ਟੈਕਨੀਕਲ ਐਨਾਲਿਸਿਸ ਹੈ ਉਹ ਸ- ਕਾਫੀ ਕੁਝ ਦੱਸ ਸਕਦਾ ਹੈ ਤੇ ਅ, ਪੁਲਿਸ ਵੱਲੋਂ ਪ੍ਰੋਫੈਸ਼ਨਲ ਤਰੀਕੇ ਨਾਲ ਤਫਤੀਸ਼ ਕਰਦੇ ਹੋਏ ਹੀ ਜੋ ਅ, ਅਸੀਂ ਅ, ਜੋ ਬੈਕਵਰਡ ਲਿੰਕੇਜਸ ਕਹਿੰਦੇ ਉਹਨੂੰ ਸਟੈਬਲਿਸ਼ ਕਰਕੇ ਹੀ ਇਹਨਾਂ ਨੂੰ ਨੋਮੀਨੇਟ ਕੀਤਾ ਗਿਆ ਤੇ ਇਹਨਾਂ ਨੂੰ ਫਿਰ ਫੜਿਆ ਗਿਆ ਤੇ ਅੱਗੇ ਇਹਨਾਂ ਦੇ ਕੋਲੋਂ ਰਿਕਵਰੀ ਵੀ ਕੀਤੀ ਗਈ ਹੈ।
Thank you.
ਜੀ ਤੇ
ਖੰਨਾ ਤੋਂ ਪੱਤਰਕਾਰ ਪਰਮਜੀਤ ਸਿੰਘ ਧੀਮਾਨ ਦੀ ਖਾਸ ਰਿਪੋਰਟ।